ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਵਾੜਾ ਭਾਈਕਾ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਆ। ਅੱਗੇ ਵੀ ਆਪਾਂ ਆਹ ਘਰੋਂ ਇੱਕ ਵੀਡੀਓ ਪਾਈ ਸੀ ਤੇ ਇਸ 'ਚ ਦੂਸਰੀ ਵੀਡੀਓ ਆ, ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਟੇਕਪਾਲ ਸਿੰਘ ਹੈ ਜੀ।
ਠੀਕ ਹੋਈ। ਤੇ ਭਰਾ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਦਾਣਾ ਮੰਡੀ ਕੋਲੇ ਘਰ ਆ ਜੀ ਬੜਾ ਭਾਈ ਦਾ।
ਠੀਕ ਹੋਈ। ਤੇ ਵੀਰ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕੀ ਰਿਜ਼ਲਟ ਰਿਹਾ ਉਹਦਾ ਜੀ?
ਉਹਦਾ ਬਹੁਤ ਵਧੀਆ ਰਿਜ਼ਲਟ ਰਿਹਾ ਜੀ, ਤਿੰਨ ਕੁ ਦਿਨਾਂ ਬਾਅਦ ਪਸ਼ੂ ਸੇਲ ਹੋ ਗਿਆ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਤਿੰਨ ਨਗ ਵਿਕਾਊ ਜੀ।
ਤਿੰਨ ਨਗ ਵਿਕਾਊ ਆ। ਤੇ ਦੱਸੋ ਡਿਟੇਲ ਵੀਰੇ ਕਿਹੜੀ ਕਿਹੜੀ ਹੈ ਜੀ?
ਇਹ ਵੈੜ ਦੂਜੇ ਸੂਏ ਜੀ ਤੇ ਇਹ ਗੱਭਣ ਜੀ, ਦਸ ਦਿਨ ਲੈਂਦੀ, ਦਸ ਦਿਨ ਇਹ ਕੱਚੀ ਹੈ।
ਦਸਾਂ ਦਿਨਾਂ ਦੀ ਕੱਚੀ ਆ। ਪਹਿਲੇ ਸੂਏ ਦਾ ਰਿਕਾਰਡ ਪਤਾ ਵੀ ਕਿੰਨਾ ਦੁੱਧ?
ਪਹਿਲਾਂ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਥਣ ਆ। ਬਾਡੀ ਬਣਤਰ ਦੀ ਦੇਖ ਸਕਦੇ ਹੋ, ਕ੍ਰਾਸ ਬਰੀਡ ਦੀ ਆ। ਮਾੜਾ ਤੋਰਾ ਦੇਖ ਸਕਦੇ ਹੋ ਬਾਈ, ਚੰਗੀ ਵੈੜ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਦਸ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਦਸ ਕੁ ਲੀਟਰ ਦੁੱਧ, ਅਠਾਰਾਂ ਲੀਟਰ ਦੁੱਧ ਪਾਇਆ ਬਾਈ ਨੇ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਵੀਰੇ ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੋਰਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਦਸਾਂ ਦਿਨਾਂ ਦੀ ਕੱਚੀ ਵੀਰ ਹਜੇ?
ਹਾਂਜੀ ਬਾਈ, ਦਸ ਦਿਨ ਨਹੀਂ ਕੱਚੀ ਹੈ, ਠੰਡੀ ਸੀਲ ਪੂਰੀ ਹੈ ਬਾਈ ਜੀ।
ਦਸਾਂ ਦਿਨਾਂ ਦੀ ਕੱਚੀ।
ਆਹ ਦੇਖ,
ਠੀਕ ਹੋ ਜੀ, ਤੁਸੀਂ ਦੇਖ ਸਕਦੇ ਹੋ ਠੰਡੀ ਸੀਲ ਪੂਰੀ ਆ। ਤੇ ਕੀ ਮੁੱਲ ਕਰਦੇ ਆ ਵੀਰੇ ਆਪਾਂ ਇਹਦਾ?
ਮੁੱਲ ਬਾਈ ਇਹਦਾ ਛਪੰਜਾ ਹਜ਼ਾਰ ਰੁਪਏ ਕਰਦੇ, ਮਾਨਤਾਨ ਕੀਤਾ ਜਾਊ।
ਠੀਕ ਹੋ ਜੀ, ਮਾਨਤਾਨ ਕੀਤਾ ਜਾਊਗਾ ਮੁੱਕ? ਠੀਕ ਹੋ ਜੀ, ਮੌਕੇ 'ਤੇ ਮਾਨਤਾਨ ਕੀਤਾ ਜਾਊ। ਦੂਸਰੀ ਵੈੜ ਵਾਲੀ ਆ ਜਾਓ, ਇਹਦਾ ਕੀ ਡਿਟੇਲ ਹੈ ਜੀ?
ਇਹ ਬਾਈ ਜੀ ਦਸ ਦਿਨਾਂ ਦੀ ਸੂਈ ਹੋਈ ਹੈ ਤੇ ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੋ ਜੀ। ਤੇ ਮਗਰ ਕੀ ਵੀਰੇ ਇਹਦੇ?
ਬੱਚਾ ਹੀ ਉਹ।
ਮਗਰ ਵੀਰੇ ਇਹਦੇ ਵੱਛਾ, ਦਸ ਦਿਨਾਂ ਦੀ ਸੂਈ ਲੂ ਸੂਈ ਹੋਈ ਆ ਤੇ ਚੌਦਾਂ ਲੀਟਰ ਦੁੱਧ ਤਿਆਰ ਆ। ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਦੂਜੇ ਸੂਈ ਸੂਈ ਹੈ ਜੀ।
ਦੂਜੇ ਸੂਏ ਸੂਈ ਆ। ਮਾੜਾ ਤੋਰਾ ਵਿਖਾ ਦਿਓ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਐਚ ਐਫ ਬਰੀਡ ਦੀ ਗਾਂ ਬਾਈ, ਵੈੜ ਆ, ਦੂਜੇ ਸੂਏ ਸੂਈ ਹੋਈ ਆ। ਬਾਡੀ ਬਣਤਰ ਦੀ ਚੰਗੀ ਆ, ਚੰਗੀ ਵੇਲ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਆ ਜਾ ਵੀਰੇ।
ਕਈ ਵਾਰੀ ਬਈ ਪਸ਼ੂ ਛੇਤੀ ਸੇਲ ਹੋ ਜਾਂਦਾ ਹੁੰਦਾ ਵੀਡੀਓ ਪਾਉਣ ਤੋਂ ਬਾਅਦ, ਕਈ ਵਾਰੀ ਇੱਕ ਦੋ ਦਿਨ ਲੱਗ ਜਾਂਦੇ ਆ ਪਸ਼ੂ ਸੇਲ ਹੋਣ 'ਤੇ, ਪਰ ਸੇਲ ਹੋ ਜਾਂਦਾ। ਤੋਰਾ ਤੁਸੀਂ ਦੇਖ ਸਕਦੇ ਹੋ। ਬਾਕੀ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਦੁੱਧ ਕਿੰਨਾ ਜੀ ਆਪਾਂ ਦੱਸਿਆ ਸੀਗਾ ਜੀ ਵੀਰ?
ਇਹ ਚੌਦਾਂ ਲੀਟਰ ਤਿਆਰ ਹੈ ਜੀ।
ਆਪਾਂ ਜੋਕ ਕੇ ਦੇਵਾਂਗੇ ਚੌਦਾਂ ਲੀਟਰ?
ਹਾਂ, ਜੋਕ ਕੇ ਜੀ।
ਚੌਦਾਂ ਲੀਟਰ ਬਾਈ ਦੁੱਧ ਜੋਕ ਕੇ ਦੇਣਗੇ। ਦਸ ਦਿਨਾਂ ਦੀ ਸੂਈ ਹੋਈ ਆ, ਠੰਡੀ ਸੀਲ ਪੂਰੀ ਆ।
ਇਹ ਵੀ ਠੰਡੀ ਸੀ ਪੂਰੀ ਆਈ।
ਠੀਕ ਹੈ ਜੀ। ਤੇ ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਕੀ ਮੁੱਲ ਕਰਦੇ ਆ ਵੀਰ ਆਪਾਂ ਇਹਦਾ?
ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਏ ਕਰਦੇ ਆ।
ਮੁੱਲ ਇਹਦਾ ਪੰਤਾਲੀ ਹਜ਼ਾਰ, ਮਾਣ ਤਾਣ ਕੀਤਾ ਜਾਊਗਾ ਮੌਕੇ।
ਮਾਨਦਾਨ ਕੀਤਾ ਜੀ।
ਠੀਕ ਹੋਈ। ਤੇ ਤੀਸਰੀ ਵੈੜ ਵਾਲੀ ਆ ਜਾਓ ਜੀ।
ਇਹ ਪੱਚੀ ਛੱਬੀ ਦਿਨਾਂ ਦੀ ਸੂਈ ਹੈ ਜੀ।
ਠੀਕ ਹੋ ਜੀ। ਆਪਣੇ ਘਰ ਦੀ ਵੈੜ ਆ ਕਿ ਇਹ ਲੈ ਕੇ ਆਂਦੀ ਵੀਰੇ?
ਇਹ ਲੈ ਕੇ ਆਂਦੀ ਵੀ।
ਇਹ ਵੀ ਲੈ ਕੇ ਆਂਦੀ ਆ। ਠੀਕ ਹੋ ਜੀ।
ਹਾਂਜੀ, ਤੇ ਅਠਾਰਾਂ ਲੀਟਰ ਦੁੱਧ ਤਿਆਰ ਹੈ ਜੀ।
ਤੇ ਅਠਾਰਾਂ ਲੀਟਰ ਆਪਾਂ ਜੋਕ ਕੇ ਦੇਵਾਂਗੇ।
ਹਾਂਜੀ, ਜੋਕ ਕੇ ਦੇਵਾਂਗੇ।
ਮਗਰ ਕੀ ਹੈ ਵੀਰੇ ਇਹਦੇ?
ਬੱਚਾ ਹੈ ਨਹੀਂ ਗਈ।
ਬੱਚਾ ਹੈ ਨਹੀਂ ਵੀਰੇ?
ਹਾਂਜੀ,
ਠੀਕ ਹੋ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ।
ਠੰਡੀ ਸੀਲ ਵੀ ਪੂਰੀ ਹੈ ਜੀ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦੇ ਬਾਈ, ਥੋੜੀ ਲਿੱਸੇ ਪੰਚ ਆ ਬਾਈ, ਦੇਖ ਹੀ ਰਹੀ ਹੈ ਤੁਹਾਨੂੰ। ਅਠਾਰਾਂ ਲੀਟਰ ਦੁੱਧ ਤਿਆਰ ਆ ਬਾਈ, ਜੋਖ ਕੇ ਦੇਣਗੇ। ਦੁਪਹਿਰ ਦਾ ਟਾਈਮ ਆ ਵੀਰੇ ਜਦ ਵੀਡੀਓ ਬਣਾ ਰਹੇ ਹਾਂ। ਚਵਾਈ ਤੜਕੇ ਕਿੰਨੇ ਵਜੇ ਚਵਾਈ ਹੋਈ ਸੀ ਵੀਰੇ?
ਇਹਦੀ ਸਾਢੇ ਪੰਜ ਵਜੇ ਚੁਆਈ ਹੋਈ ਹੈ ਜੀ।
ਠੀਕ ਹੈ ਜੀ। ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਆ ਇਸ ਟਾਈਮ। ਤੋਰਾ ਤੁਸੀਂ ਦੇਖ ਸਕਦੇ ਹੋ। ਬਾਈ ਜੀ ਕੀ
ਇਹਦੇ ਇੱਕ ਥਣ ਚੋਂ ਭੂਰ ਮਾਰਦੀ ਜੀ, ਚਾਰੇ ਥਣ ਚ ਓਕੇ ਆ ਜੀ, ਪਰ ਥੋੜੀ ਭੂਰ ਮਾਰਦੀ ਇੱਕ ਥਣ।
ਠੀਕ ਹੋ ਜੀ।
ਹਾਂਜੀ
ਸੱਚਾਈ ਦਿਖਾਉਣ ਦੀ ਜਾਂ ਸੱਚਾਈ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀਰੇ, ਕਿਸੇ ਭਰਾ ਦਾ ਗੇੜਾ ਨਾ ਵੱਜੇ।
ਹਾਂਜੀ।
ਤੇ ਕੀ ਆ ਵੀਰੇ, ਕਿਹੜੇ ਥਣ ਚ ਭੂਰ ਮਾਰਦੀ ਹੈ?
ਇਹਦੇ ਨਾਲ ਹੀ ਸੱਟ ਵੱਜ ਗਈ ਸੀਗੀ, ਮੈਂ ਇਹ ਲੈ ਕੇ ਆਇਆ ਸੀ, ਇਹ ਗੱਡੀ ਤੋਂ ਉਤਰਦੀ ਕਰਕੇ ਜੀ ਇਹਦੇ ਇੰਨੀ ਸੱਟ ਵੱਜ ਗਈ ਸੀਗੀ।
ਠੀਕ ਹੋ ਜੀ।
ਸੱਟ ਵੱਜਣ ਦੇ ਕਾਰਨ ਹੀ ਐ ਹੋ ਗਿਆ ਜੀ। ਉਹ ਦੁੱਧ ਪੂਰਾ ਹੀ ਥਣ 'ਚ ਚੱਲਦਾ ਸਹੀ ਹੈ।
ਠੀਕ ਹੋ ਠੀਕ ਹੋ ਜੀ।
ਭੂਰ ਮਾਰਦੀ ਜੀ ਗੱਡੀ।
ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਆਪਾਂ?
ਇਹਦਾ ਮੁੱਲ ਅਠੱਤੀ ਹਜ਼ਾਰ ਰੁਪਏ ਕਰਦੇ
ਮੁੱਲ ਇਹਦਾ ਅਠੱਤੀ ਹਜ਼ਾਰ, ਮਾਣ ਤਾਨ ਕੀਤਾ ਜਾਊਗਾ?
ਮਾਨਦਾਨ ਕੀਤਾ ਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰ।
ਸਤਾਸੀ ਦੋ ਸੌ ਉਨਾਸੀ ਚੌਦਾਂ ਪੰਜ ਇਕਵੰਜਾ, ਸਤਾਸੀ ਦੋ ਸੌ ਉਨਾਸੀ ਚੌਦਾਂ ਪੰਜ ਇਕਵੰਜਾ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਆ। ਤਿੰਨੇ ਪਸ਼ੂਆਂ 'ਚੋਂ ਜੇ ਕੋਈ ਨਗ ਚੰਗਾ ਲੱਗਦਾ ਕਿਸੇ ਵੀਰ ਭਰਾ ਨੂੰ ਤੇ ਬਾਈ ਜ਼ਰੂਰ ਬਾਈ ਦਾ ਫੋਨ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।